ਲੋ ਜੀ, ਪਸ਼ਮੀਨਾ ਆਰੀ ਵਰਕ ਵਿੱਚ ਬਹੁਤ ਹੀ ਸ਼ਾਨਦਾਰ ਡਿਜ਼ਾਈਨ ਆ ਚੁੱਕਿਆ ਜੀ। ਕਲਰ ਦੇਵਾਂਗੇ ਪੰਜ। ਪਹਿਲਾ ਕਲਰ ਹੈਗਾ ਹਰਾ ਫਰੋਜੀ ਜੀ। ਪਿਓਰ ਪਸ਼ਮੀਨੇ ਦੇ ਉੱਪਰ ਆਰੀ ਵਰਕ ਆਇਆ ਜੀ। ਪਸ਼ਮੀਨੇ ਦੀ ਹੀ ਬਾਟਮ ਆਊਗੀ ਤੇ ਪਸ਼ਮੀਨੇ ਦਾ ਹੀ ਸ਼ਾਲ ਆਊਗਾ ਜੀ। ਪੰਜ ਕਲਰ ਦੇਵਾਂਗੇ ਇਹਦੇ ਵਿੱਚ ਹੀ। ਲੋਕਾਂ ਨੇ ਸੇਲ ਦੇ ਵਿੱਚ ਹੁਣ ਵੀ ਇਹਦਾ ਜਿਹੜਾ ਰੇਟ ਹੈ ਜੀ ਅੱਠ ਸੌ ਰੁਪਏ ਰੱਖਿਆ ਹੋਇਆ ਜੀ। ਤੁਹਾਨੂੰ ਆਪਾਂ ਲੋਹੜੀ ਸੇਲ ਮੇਲੇ ਦੇ ਉੱਪਰ ਆਫਰ ਦੇ ਵਿੱਚ ਦੇ ਰਿਹਾ ਸਿਰਫ ਸਾਢੇ ਪੰਜ ਸੌ ਦਾ ਜੀ। ਪਿਓਰ ਪਸ਼ਮੀਨੇ ਦਾ ਆਰੀ ਵਰਕ ਸੋਲ ਸੂਟ ਲੋਹੜੀ ਸੇਲ ਮੇਲੇ ਦੇ ਉੱਪਰ ਸਿਰਫ ਸਾਢੇ ਪੰਜ ਸੌ ਦਾ ਜੀ। ਪੰਜ ਰੰਗ ਨੇ, ਜਿਹੜਾ ਵੀ ਤੁਹਾਨੂੰ ਰੰਗ ਪਸੰਦ ਆ ਸਕਰੀਨ ਸ਼ਾਟ ਲੈ ਕੇ ਤੁਹਾਨੂੰ WhatsApp order ਕਰ ਦਿਓ ਜੀ। ਸਕਰੀਨ ਦੇ ਉੱਪਰ ਨੰਬਰ ਦਿੱਤਾ ਹੋਈ। ਪਿਓਰ ਪਸ਼ਮੀਨੇ ਦਾ ਆਰੀ ਵਰਕ ਸੂਟ ਜਿਹੜਾ ਲੋਕਾਂ ਨੇ ਸੇਲ ਦੇ ਵਿੱਚ ਹੁਣ ਵੀ ਅੱਠ ਸੌ ਲਾਇਆ ਹੋਇਆ ਜੀ, ਆਪਾਂ ਤੁਹਾਨੂੰ ਸਿਰਫ ਦੇਵਾਂਗੇ ਸਾਢੇ ਪੰਜ ਸੌ ਦਾ ਜੀ। ਪਿਓਰ ਪਸ਼ਮੀਨੇ ਦਾ ਆਰੀ ਵਰਕ ਸੋਲ ਸੂਟ ਜੀ। ਕਲਰ ਹੋਣਗੇ ਪੰਜ, ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆ ਸਕਰੀਨ ਸ਼ਾਟ ਲੈ ਕੇ WhatsApp order ਕਰ ਦਿਓ ਜੀ। ਲਓ ਜੀ, ਚੈੱਕ ਕਰੋ ਜੀ, ਮਹਿੰਦੀ ਕਲਰ ਆ ਗਿਆ ਜੀ। ਪੰਜ ਰੰਗ ਨੇ, ਪੰਜੇ ਕਲਰ ਪੂਰੇ ਸ਼ਾਨਦਾਰ ਨੇ ਜੀ। ਪਿਓਰ ਪਸ਼ਮੀਨਾ ਆਰੀ ਵਰਕ ਸੋਲ ਸੂਟ ਸਿਰਫ ਸਾਢੇ ਪੰਜ ਸੌ ਦਾ ਜੀ। ਸਿਰਫ ਸਾਢੇ ਪੰਜ ਸੌ ਵਿੱਚ ਦੇਵਾਂਗੇ ਲੋਹੜੀ ਤੱਕ ਜੀ। ਲਓ ਜੀ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਰਡਰ ਬੁੱਕ ਕਰਾ ਦਿਓ ਜੀ। ਲਓ ਜੀ, ਪਿਓਰ ਪਸ਼ਮੀਨਾ ਆਰੀ ਵਰਕ ਸੋਲ ਸੂਟ ਜੀ। ਦੁਕਾਨ ਤੇ ਵੀ ਆ ਕੇ ਲੈ ਸਕਦੇ ਹੋ। ਅਲੀ ਸ਼ੇਰ ਵਾਲੀ ਕੱਪੜੇ ਮਸ਼ਹੂਰ ਦੁਕਾਨ, ਥਾਣਾ ਰੋਡ, ਭੀਖੀ ਜੀ। ਪਿਓਰ ਪਸ਼ਮੀਨਾ ਆਰੀ ਵਰਕ ਸੋਲ ਸੂਟ ਜੀ, ਲੋਹੜੀ ਸੇਲ ਮੇਲਾ ਸਿਰਫ ਸਾਢੇ ਪੰਜ ਸੌ ਜੀ। ਲਓ, ਚੈੱਕ ਕਰੋ ਜੀ।